ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਘੈਂਟ ਜਿਹੇ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਮਮਦੋਟ ਸਕੂਟਰੀ ਦੀਆਂ ਬੈਟਰੀਆਂ ਪਵਾਉਣ ਤੇ ਤੁਹਾਨੂੰ ਬੈਟਰੀਆਂ ਵਿਖਾਉਣੇ। ਬੈਟਰੀਆਂ ਫੁੱਲੀਆਂ ਪਈਆਂ ਸਕੂਟਰੀਆਂ ਦੇ, ਤਾਂ ਕਰਕੇ ਨਵੀਆਂ ਪਵਾ ਕੇ ਲੈ ਕੇ ਆਉਣੀਆਂ ਤੇ ਨਾਲ ਨਾਲ ਤੁਹਾਨੂੰ ਵਲੌਗ ਇੰਜੋਏ ਕਰਾਉਣੇ ਆ। ਹੁਣ ਤੁਹਾਨੂੰ ਸਕੂਟਰੀ ਦੀਆਂ ਬੈਟਰੀਆਂ ਵਿਖਾਉਣਾ, ਫੁੱਲੀਆਂ ਪਈਆਂ ਸਕੂਟਰੀ ਦੀਆਂ ਬੈਟਰੀਆਂ। ਆਹ ਵੇਖੋ, ਇਹ ਆ ਫੜ, ਆਹ ਵੇਖੋ, ਫੁੱਲੀਆਂ ਪਈਆਂ ਬੈਟਰੀਆਂ ਵੇਖੋ ਵਿੱਚ ਵਿੱਚ। ਤੇ ਤਾਂ ਕਰਕੇ ਨਵੀਆਂ ਪਵਾ ਕੇ ਲੈ ਕੇ ਆਉਣੀਆਂ। ਚਾਰਜ ਨਹੀਂ ਹੁੰਦੀ ਗੀ ਸਕੂਟਰੀ, ਚਾਰਜ ਹੋ ਜਾਂਦੀ ਏ ਜੇ ਤੇ ਫਿਰ ਚੱਲਦੀ ਨਹੀਂ, ਮਾੜੀ ਮੋਟੀ ਚੱਲਦੀ ਏ। ਨਵੀਆਂ ਪਵਾ ਕੇ ਲੈ ਕੇ ਆਵਾਂਗੇ ਹੁਣ ਤੇ ਨਾਲ ਨਾਲ ਤੁਹਾਨੂੰ ਚੰਗੀ ਤਰ੍ਹਾਂ ਵਲੌਗ ਵਿਖਾਵਾਂਗੇ ਤੇ ਵਲੌਗ ਲਾਸਟ ਤੱਕ ਵੇਖਿਓ ਆਪਣਾ ਵਲੌਗ। ਮੋਟਰਸਾਈਕਲ ਦੇ ਨਾਲ ਹੁਣ ਟੋਸ਼ਨ ਪਾਵਾਂਗੇ ਤੇ ਜਾਣੇ ਫਿਰ।
ਲੈ ਵੀ ਸੱਜਣੋ, ਕਹਿੰਦੇ ਆਪਾਂ ਰਾਹ ਦੇ ਵਿੱਚ ਆ, ਕਰੀਆਂ ਟੱਪ ਕੇ ਤੇ ਮਮਦੋਟ ਨੂੰ ਆਪਾਂ ਜਾਣ ਡਏ ਆ। ਕਰੋ ਚੈੱਕ, ਮੈਂ ਮਗਰ Lovepreet ਸਕੂਟਰੀ ਖਿੱਚਣ ਡਿਆ ਤੇ ਮਮਦੋਟੋਂ ਬੈਟਰੀਆਂ ਬੂਟਰੀਆਂ ਪਾਉਂਦੇ, ਬਸ ਰਹਿ ਗਿਆ ਅੱਗੇ 4-5 ਕਿਲੋਮੀਟਰ, ਅੱਪੜ ਚੱਲੇ ਮਮਦੋਟ। ਚੱਲ ਫਿਰ ਮਮਦੋਟ ਜਾ ਕੇ ਮਿਲਦੇ ਤੁਹਾਨੂੰ।
ਯਾਰ ਹੁਣੀ ਆ ਗਏ ਆ ਮਮਦੋਟ, ਮੇਰੇ ਪਾਪਾ ਜੀ ਤੇ ਮੇਰਾ ਭਰਾ, ਉਹ ਗਏ ਚਲੇ ਅੱਗੇ। ਤੇ ਤੁਸੀਂ ਦੇਖ ਹੀ ਲਿਆ ਸੀਗਾ, ਟੋਸ਼ਨ ਪਾਇਆ ਹੋਇਆ ਸੀਗਾ ਮੋਟਰਸਾਈਕਲ ਦੇ ਨਾਲ। ਤੇ ਸਕੂਟਰੀ ਹੁਣ ਇੰਨੀ ਕੁ ਤੁਰਦੀ ਪਈ, ਜਾ ਕੇ ਆਪਾਂ ਬੈਟਰੀਆਂ ਪਵਾਉਂਦੇ ਆ, ਤਾਂ ਕੋਈ ਚੱਕਰ ਹੀ ਨਹੀਂ। ਰੇੜ ਕੇ ਲੈ ਕੇ ਆਉਣਾ ਪਿਆ। ਸ਼ਾਮ ਦੇ ਮਮਦੋਟ ਦਾ ਵਿਊ ਵੇਖੋ ਬਈ। ਚਲੋ ਬਸ 9-10 ਤੇ ਜਾਂਦੀ ਏ, ਤੁਰਦੀ ਨਹੀਂ ਸਕੂਟਰੀ ਹੁਣ। ਉਹ ਅੱਗੇ ਆ ਗਿਆ ਮਮਦੋਟ ਦਾ ਬਾਜ਼ਾਰ ਤੇ ਅੱਗੇ ਆ ਕਪੂਰਾਂ ਵਾਲੀ ਦੁਕਾਨ, ਕਪੂਰਾਂ ਦੀ। ਉੱਥੋਂ ਆਪਾਂ ਸਕੂਟਰੀ ਲਈ ਸੀ ਤੇ ਆਪਾਂ ਬੈਟਰੀਆਂ ਪਾਉਂਦੇ ਆ ਉੱਥੇ ਆ ਕੇ। ਤੇ ਹੁਣ ਤੁਹਾਨੂੰ ਦੁਕਾਨ ਤੇ ਜਾ ਕੇ ਮਿਲਾਂਗੇ। ਯਾਰ ਆ ਗਏ ਦੁਕਾਨ ਤੇ, ਉਹ ਦੇਖ ਸਕਦੇ ਹੋ, ਆ ਗਈ ਕਪੂਰਾਂ ਦੀ ਦੁਕਾਨ। ਇੱਥੋਂ ਆਪਾਂ ਸਕੂਟਰੀ ਦੀਆਂ ਬੈਟਰੀਆਂ ਪਵਾਉਂਦੇ ਆ। ਆ ਪਿਆ। ਚਲੋ ਲੈ ਕੇ ਆਨੇ ਆ ਆਪਾਂ ਅੰਦਰ ਤੇ ਫਿਰ ਆਪਾਂ ਪੁੱਛਨੇ ਆ ਕੀ ਰੇਟ ਰੂਟ ਏ, ਫਿਰ ਆਪਾਂ ਪਾਉਂਦੇ ਆ। ਖੜੀ ਆਪਣੀ ਸਕੂਟਰੀ ਤੇ ਇੱਧਰ ਸਕੂਟਰੀਆਂ ਹੀ ਸਕੂਟਰੀਆਂ ਬੈਟਰੀ ਵਾਲੀਆਂ। ਤੇ ਹੁਣ ਆਪਾਂ ਵੇਖਨੇ ਆ, ਪੁੱਛ ਪੁੱਛ ਲੈਨੇ ਰੇਟ ਰੂਟ ਤੇ ਫਿਰ ਪਾਉਂਦੇ ਆ। ਇੱਧਰ ਦੇਖੋ, ਸਕੂਟਰੀਆਂ ਹੀ ਸਕੂਟਰੀਆਂ ਖੜੀਆਂ ਹੋਈਆਂ, ਨਵੀਆਂ ਸਕੂਟਰੀਆਂ ਸਾਰੀਆਂ ਖੜੀਆਂ ਹੋਈਆਂ। ਬੜੀਆਂ ਸਕੂਟਰੀਆਂ ਇੱਧਰ ਚੈੱਕ ਕਰੋ। ਆਪਾਂ ਵੀ ਨਵੀਂ ਲਵਾਂਗੇ ਝੋਨੇ ਤੋਂ ਸਕੂਟਰੀ ਤੇ ਉਹਦਾ ਵਲੌਗ ਆਵੇਗਾ। ਤੇ ਆਹ ਕਿਸੇ ਨੇ ਨਵੀਂ ਸਕੂਟਰੀ ਲਈ ਏ, ਬੈਟਰੀਆਂ ਪਾ ਰਹੇ ਨੇ।
ਅੱਗੇ ਲੈਣਾ।
ਟਾਇਰ ਦੇਖੋ ਜੀ ਬਈ, ਸਿਰਾ ਕੁਆਲਿਟੀ ਦੇ ਟਾਇਰ ਪਏ ਨੇ। ਸਕੂਟਰ ਚੈੱਕ ਕਰੋ, ਨਵੀਂ ਨਵੀਂ ਕੰਪਨੀ ਪਈ ਸਕੂਟਰੀਆਂ ਦੀ। ਆਹ ਸਿਰਾ ਜੀ ਸਕੂਟਰ। ਤੇ ਆਪਾਂ ਆਪਦੀ ਸਕੂਟਰੀ ਵੱਲ ਧਿਆਨ ਦਿੰਦੇ ਆਂ ਤੇ ਬੈਟਰੀਆਂ ਬੂਟਰੀਆਂ ਪਾਉਂਦੇ ਆਂ, ਵੇਹਨੇ ਆਂ। ਆਹ ਕਿਹੜੇ ਰੰਗ ਦੇ? ਆਹ ਕੀ ਜੁਗਾੜ ਆ ਇਹ? ਇਹ ਵੱਡੇ ਹੀ ਮੋਟਰਸਾਈਕਲ ਇਹ ਨਹੀਂ, ਬੈਟਰੀ ਵਾਲੀ ਸਕੂਟਰੀ ਇਹ ਵੀ। ਇਹ ਤਗੜੀ ਏ, ਲੰਮੇ ਰੂਟਾਂ ਜਾਂਦੀ ਇਹ ਵੀ।
ਆਹ 32,000 ਵਾਲੀ, ਆਹ ਕਿੰਨੇ ਦੀ ਹੈ?
ਕਿਹੜੀ?
32,000, 52।
52,000 ਵਾਲੀ ਆ। ਇਹਦੇ ਟਾਇਰ ਵੇਖ ਵੱਡੇ ਨੇ ਨਾਲ।
32 32 ਵਾਲੀਆਂ। 32, 32, 34।
ਬਾਈ ਹੋਣਾਂ ਸਕੂਟਰੀ ਖੋਲ੍ਹ ਤੀ ਸੀ, ਬਾਈ ਹੋਣੀ ਹੋਈ ਜਾਂਦੇ ਪਏ ਆ, ਲੱਕ ਤੇ ਹੱਥ ਧਰਦੇ। ਤੇ ਇੱਧਰ ਹੁਣ ਫਿਰ ਸਮਾਨ ਲੈਣ ਗਏ ਨੇ ਤੇ ਵੇਹਨੇ ਆਂ ਕੀ ਬਣਿਆ ਪਿਆ ਅੰਦਰ ਸਕੂਟਰੀ ਦਾ ਹਾਲ। ਕਿੰਨੀਆਂ ਕੁ ਸਕੂਟਰੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਆਪਣੀ ਸਕੂਟਰੀ ਖੁੱਲ੍ਹ ਰਹੀ ਏ, ਉੱਤੇ ਚੜ੍ਹਾ ਲਈ ਸੀ ਸਕੂਟਰੀ ਹੁਣ। ਆਹ ਤੇ ਹੁਣ ਸਕੂਟਰੀਆਂ ਦੀਆਂ ਜਮਾਂ ਬੁਰਾ ਹਾਲ ਹੋਇਆ ਪਿਆ, ਜਮਾਂ ਕੰਮ ਖਰਾਬ ਏ ਸਕੂਟਰੀਆਂ ਦਾ। ਬੈਟਰੀਆਂ ਜਮਾਂ ਡੈੱਡ ਹੋਈਆਂ ਪਈਆਂ ਤੇ ਤਾਂ ਕਰਕੇ ਹੁਣ ਪੁਰਾਣੀਆਂ ਪੁਰੂਣੀਆਂ ਪਵਾਉਂਦੇ ਆਂ ਸਕੂਟਰੀਆਂ ਦੀਆਂ ਬੈਟਰੀਆਂ। ਤੇ ਫਿਰ 2 ਮਹੀਨਿਆਂ ਨੂੰ ਜਦੋਂ ਝੋਨਾ ਪੱਕ ਗਿਆ ਤੇ ਫਿਰ ਉਦੋਂ ਫਸਲ ਦੇ ਪੈਸਿਆਂ ਦੀ ਉਦੋਂ ਨਵੀਂ ਆਪਾਂ ਸਕੂਟਰੀ ਲੈ ਲਾਂਗੇ ਵਿੱਚ ਕਟਾ ਕੇ। ਕਰੋ ਬਈ ਮੋਟਰਸਾਈਕਲ ਚੈੱਕ ਕਰੋ ਨਿੱਕੇ ਜਵਾਕਾਂ ਵਾਲਾ। ਹੁਣ ਕਹਿੰਦੇ ਮੁੰਡਾ ਚਲਾਉਣ ਲੱਗਾ ਐ। ਕਰਤਾ ਸਟਾਰਟ ਯਾਮਾਹਾ। ਮਗਰ ਸਲੈਂਸਰ ਲੱਗਾ, ਵੇਖ ਸਕਦੇ ਹੋ। ਕਹਿੰਦੇ ਪਟਾਕੇ ਪਾਉਂਦਾ ਜਾ ਰਿਹਾ ਐ। ਸਲੈਂਸਰ ਵੇਖੋ ਥੱਲੇ ਲੱਗਾ ਮਡਗਾਰਡ ਤੇ। ਕਹਿੰਦੇ ਇੱਥੋਂ ਸਟਾਰਟ ਹੁੰਦਾ, ਕਰ ਕੇ ਸੈਲਫ ਮਾਰ। ਇੱਥੋਂ ਸਟਾਪ ਹੁੰਦਾ ਐ।
ਓ ਨਹੀਂ ਅਰੇ ਪਿਆ ਮੇਰਾ।
ਹਾਂ, ਇਹਨੂੰ
ਕਹਿੰਦੇ ਕੰਮ ਡੋਲਦਾ ਪਿਆ। ਕੰਮ ਬਾਈ ਹੋਣਾਂ ਕੰਮ ਡੋਲਦਾ ਪਿਆ। ਆ ਜਾਂਦਾ ਈ।
ਉਹ ਪੈਰ ਥੱਲੇ ਰੱਖਣਾ ਏ।
ਕਹਿੰਦੇ ਬੈਟਰੀਆਂ ਚੈੱਕ ਹੋ ਰਹੀਆਂ ਸਕੂਟਰੀ ਦੀਆਂ। ਇੱਧਰ ਪੁਰਾਣੀਆਂ ਸਕੂਟਰੀਆਂ ਖੜੀਆਂ ਹੋਈਆਂ, ਟਰੈਕਟਰ ਖੜਾ ਹੋਇਆ ਇੱਧਰ, ਚੈੱਕ ਕਰੋ।
ਆਹ ਨਵੀਆਂ ਨੇ?
ਨਵੀਆਂ ਥੋੜ੍ਹਾ ਨੇ, ਪੁਰਾਣੀਆਂ ਚਾਰਜ ਲਾਈਆਂ, ਤੈਨੂੰ ਦੇਖਦੀ ਨਹੀਂ ਆ, ਲੈ ਚੁੱਕ ਕੇ।
ਆਹ ਜਿਹੜੀ ਆ, ਆਹ ਤਿੰਨ ਚੱਕ।
ਆਹ ਵਾਲੀਆਂ ਤਿੰਨ।
ਕਿਹੜੀ ਕਿਹੜੀ?
ਆਹ ਤਿੰਨ।
ਆਹ ਵਾਲੀਆਂ ਤਿੰਨ। ਆਹ ਵਾਲੀਆਂ। ਹੁਣ ਆਪਾਂ ਪਵਾਉਂਦੇ ਪਏ ਬੈਟਰੀਆਂ, ਚੱਲਦੀਆਂ ਜੇ ਪਵਾਈਆਂ, ਥੋੜ੍ਹਾ ਟਾਈਮ ਹੀ ਚੱਲੀਆਂ ਹੋਈਆਂ ਬੈਟਰੀਆਂ, ਦੇਖ ਸਕਦੇ ਹੋ। ਲੈ ਵੀ ਚੋਬਰ, ਸਕੂਟਰੀਆਂ ਦੀਆਂ ਬੈਟਰੀਆਂ ਬੂਟਰੀਆਂ ਪਵਾ ਪੂ ਕੇ ਹੁਣ ਆਪਾਂ ਜਾਨੇ ਘਰ ਨੂੰ, ਪਾ ਦਈਏ ਚਾਲੇ ਫਿਰ। ਹਨੇਰਾ ਨੂਰਾ ਪੈਣ ਵਾਲਾ, ਹਨੇਰਾ ਪੈਣ ਹੀ ਵਾਲਾ, ਸ਼ਾਮ ਪੈ ਗਈ ਤੇ ਬਸ। ਚੋਬਰੋ, ਮਮਦੋਟ ਤੋਂ ਤਾਂ ਨਿਕਲ ਆਏ ਬਾਹਰ ਤੇ ਹੁਣ ਜਾਂਦੀ ਉੜਦੀ। ਕਿਉਂ ਮੰਨਦੇ ਆ ਫਿਰ? ਹੁਣ ਜਾਂਦੇ ਆ ਘਰਾਂ ਨੂੰ, ਜਾਂਦੇ ਜਾਂਦੇ ਹਨੇਰਾ ਪੈ ਜਾਣਾ ਤੇ ਛੇਤੀ ਛੇਤੀ ਜਾਂਦੇ ਆ। ਝੋਟਿਓ, ਹਨੇਰਾ ਪੈਣ ਹੀ ਵਾਲਾ ਬਸ। ਯਾਰ ਹੋਣਾਂ ਨੇ ਖਿੱਚੀ ਆਈ ਸਕੂਟਰੀ। ਯਾਰ ਹੋਣੀ ਕਹਿੰਦੇ ਟਾਈਮ ਨਾਲ ਅੱਪੜ ਜਾਈਏ ਘਰੇ, ਨਹੀਂ ਤਾਂ ਹਨੇਰਾ ਪੈ ਗਿਆ, ਕੰਮ ਔਖਾ ਹੋ ਜਾਣਾ। ਜਾ ਕੇ ਦੁੱਧ ਦੁੱਧ ਵੀ ਪਾਉਣਾ ਹੈ। ਡੇਅਰੀ ਚ ਪਾ ਕੇ ਆਉਣਾ ਦੁੱਧ। ਹਾਂਜੀ, ਆ ਚੁੱਕੇ ਆਂ ਪਿੰਡ ਤੇ, ਐਂਟਰੀ ਆ ਗਈ ਆਪਣੇ ਪਿੰਡ ਦੀ। ਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਬਾਬਾ ਮਰਾਣਾ ਦੇ ਦਰਸ਼ਨ। ਉਹ ਬਾਬਾ ਜੀ। ਵਾਹ ਜੀ ਵਾਹ, ਆ ਗਏ ਆਪਾਂ ਪਿੰਡ ਨੂੰ ਤੇ ਹੁਣ ਖਿੱਚਤੀ। ਕਹਿੰਦੇ ਵਾ ਐਂਟਰ ਹੋ ਗਏ ਪਿੰਡ, ਜਾਂਦੀ ਮੇਲ ਦੀ। ਕਿਉਂ?
ਵਾਹ ਜੀ ਵਾਹ, ਝੋਨਾ ਬਹੁਤ ਸੋਹਣਾ, ਵਾਹ ਜੀ ਵਾਹ। ਤੁਹਾਨੂੰ ਹੁਣ ਝੋਨੇ ਦਾ ਵਲੌਗ ਆਵੇਗਾ ਤੇ ਉਹ ਵੀ ਤੁਸੀਂ ਵੇਖਿਓ, ਉਹ ਵੀ ਆਊਗਾ ਤਿੰਨਾਂ ਚਾਰਾਂ ਦਿਨਾਂ ਨੂੰ ਜਾਂ ਟਾਈਮ ਨਾਲ ਹੀ ਪਾ ਦਾਂਗੇ। ਤੇ ਪਿੰਡ ਦੇ ਵਿੱਚ ਤੁਸੀਂ ਵੇਖਿਓ, ਸਲਮਾਨ ਮਿਲ ਰਹੇ ਨੇ ਪਿੰਡ ਦੇ ਅੰਦਰ ਵੜ ਕੇ। ਵਾਹ ਜੀ ਵਾਹ, ਜਾਂਦੇ ਪਏ ਆਪਾਂ ਹੁਣ। ਪਿੰਡ ਦੇ ਵਿੱਚ ਬਹੁਤ ਹੀ ਭੱਜਦੀ ਜਾਂਦੀ ਸਕੂਟਰੀ ਆਪਣੀ। ਇਹ ਸੀ ਸਾਡਾ ਅੱਜ ਦਾ ਵਲੌਗ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।